ਉਸ ਨੂੰ ਅਗਰ ਤਿਆਰ ਨਹੀਂ ਹੁੰਦੀ ਤਾਂ ਉਹਨੂੰ ਪ੍ਰੇਮ ਨਾਲ ਸਮਝਾਏ। ਅਗਰ ਅੰਮ੍ਰਿਤ ਛਕਿਆ, ਉਸਨੇ ਅੰਮ੍ਰਿਤ ਛਕਿਆ ਆ, ਘਰ ਵਾਲੇ ਨਹੀਂ ਅੰਮ੍ਰਿਤ ਛਕਿਆ, ਤੇ ਪ੍ਰੇਮ ਨਾਲ ਉਹਨੂੰ ਸਮਝਾਉਂਦਾ ਰਹੇ, ਸਮਝਾਉਂਦਾ ਰਹੇ, ਪ੍ਰੇਮ ਨਾਲ ਸਮਝਾ ਸਮਝਾ ਕੇ ਉਹ ਆਪੇ ਸਿੱਧੇ ਰਸਤੇ ਹੋ ਜਾਏਗੀ, ਪੈ ਜਾਏਗੀ। ਹਾਂਜੀ, ਕੋਸ਼ਿਸ਼ ਤਾਂ ਇਹੋ ਹੀ ਕਰੇ। ਜੇ ਨਾ ਵੀ ਛਕਿਆ ਹੋਏ, ਉਸਨੇ ਨਹੀਂ ਛਕਦੀ, ਤੇ ਤਾਂ ਵੀ ਕੋਈ ਨਹੀਂ ਵੀ ਆਪੋ ਜਲਦੀ ਇੱਕ ਦੂਸਰੇ ਦਾ ਖਾਣਾ ਅਲੱਗ ਅਲੱਗ ਖਾਏ, ਜੂਠਾ ਨਾ ਇੱਕ ਦੂਸਰੇ ਦੀ ਇੱਕ ਥਾਲੀ 'ਚ ਨਾ ਖਾਏ। ਅੰਮ੍ਰਿਤਧਾਰੀ ਫਿਰ ਅੰਮ੍ਰਿਤਧਾਰੀ ਦਾ ਹੀ ਨਾਲ ਕਰੇ। ਹਾਂਜੀ, ਇਹ ਹੋਣਾ ਤਾਂ ਚਾਹੀਦਾ ਵੀ ਅੰਮ੍ਰਿਤ ਛਕਣਾ ਚਾਹੀਦਾ ਦੋਨਾਂ ਨੂੰ। ਦੋਨੋਂ, ਇੱਕ ਨੇ ਜੇ ਅੰਮ੍ਰਿਤ ਛਕਿਆ ਤੇ ਦੂਸਰਾ ਪ੍ਰੇਰਨਾ ਕਰਕੇ ਅੰਮ੍ਰਿਤ ਛਕੇ। ਇਹਦੇ ਵਾਸਤੇ ਤਾਂ ਕੁਦਰਤੀ ਗੱਲ ਹੈ, ਇਹੋ ਹੀ ਆ ਇਲਾਜ। ਨਹੀਂ, ਅਗਰ ਕਿਸੇ ਨੂੰ ਆਪਣੀ ਉਹਦੀ ਘਰ ਵਾਲੀ ਆ ਨਹੀਂ ਛਕਦੇ, ਉਹਨੂੰ ਪ੍ਰੇਰਨਾ ਕਰੋ। ਪ੍ਰੇਰਨਾ ਕਰ ਕਰਕੇ, ਜੇ ਪ੍ਰੇਰਨਾ ਕਰਕੇ ਉਹਨੂੰ ਫਿਰ ਥੋੜ੍ਹਾ ਜਿਹਾ ਡਰਾ ਧਮਕਾ ਕੇ ਵੀ ਅਗਰ ਮੰਨ ਜਾਂਦੀ ਆ ਤਾਂ ਉਹ ਵੀ ਚੰਗੀ ਗੱਲ ਹੈ। ਅੰਮ੍ਰਿਤ ਛਕਣ ਵਾਸਤੇ ਤਾਂ ਪਰਮਾਤਮਾ ਦੇ ਪਾਸੇ ਲਿਜਾਣਾ ਹੈ ਨਾ, ਉਹਦੇ ਵਾਸਤੇ ਕਿਹਨੂੰ ਕਹਿੰਦੇ ਨੇ ਤੁਸੀਂ ਸਾਰੇ ਸਾਧਨ ਵਰਤੋ ਉਹਨੂੰ ਪਰਮਾਤਮਾ ਦੇ ਰਸਤੇ ਜਾਣ ਵਾਸਤੇ, ਕਿਉਂਕਿ ਉਹਦਾ ਦਿਮਾਗ ਤਾਂ ਉਸ ਵੇਲੇ ਕੰਮ ਨਹੀਂ ਕਰ ਰਿਹਾ ਹੁੰਦਾ, ਉਹਦੀ ਬੁੱਧੀ ਨੈਗੇਟਿਵ ਫੋਰਸ ਦੇ ਵਿੱਚ ਆ, ਹਉਮੈ ਦੇ ਵਿੱਚ ਆ। ਅਤੇ ਹਉਮੈ ਨੂੰ ਕਰਨ ਵਾਸਤੇ ਸਾਰੀ ਜੁਗਤੀਆਂ ਵਰਤੋ। ਜਿਸ ਤਰ੍ਹਾਂ ਪਹਿਲੇ ਸਮਝਾਓ ਕਰ ਲਓ, ਹੋਰ ਵੀ ਜੁਗਤੀ, ਜੋ ਵੀ ਦੁਨੀ ਜੁਗਤੀ ਉਹਦੇ ਵਰਤੋ ਉਹਨੂੰ ਸਿੱਧੇ ਰਸਤੇ ਪਾਉਣ ਵਾਸਤੇ, ਤਾਂ ਜੋ ਉਹਦਾ ਵੀ ਭਲਾ ਹੋਏਗਾ। ਇਸ ਤਰ੍ਹਾਂ ਮਿਹਨਤ ਕਰਨਾ ਜ਼ਰੂਰ ਫਲ ਮਿਲਦਾ। ਇਹ ਤਾਂ ਕਮਜ਼ੋਰੀ ਫਿਰ ਉਹਦੇ ਮਾਲਕ ਦੀ ਹੈ ਨਾ, ਉਹਦੇ ਹਸਬੈਂਡ ਦੀ, ਉਹਦੇ ਪਤੀ ਦੀ ਕਮਜ਼ੋਰੀ ਆ। ਪਤੀ 'ਚ ਇੰਨੀ ਤਾਕਤ ਨਹੀਂ ਹੈ ਕਿ ਜੋ ਕਿਹਨੂੰ ਕਹਿੰਦੇ ਉਹਨੂੰ ਮੋਲਡ ਕਰ ਸਕੇ। ਤਾਂ ਪਿਛਲੇ ਜਨਮ, ਪਿਛਲੇ ਵਕਤ, ਇਹ ਹੁਣ ਮਾਡਰਨ ਏਜ ਦੇ ਵਿੱਚ ਇਸ ਤਰ੍ਹਾਂ ਸੁਣਿਆ ਮੈਂ, ਪਿਛਲੇ ਵਕਤ ਤਾਂ ਸਾਰਾ ਬੜਾ ਅੱਛੀ ਹੁੰਦੀ ਸੀ ਆਉਣ ਆਪਸ ਜਾਂਦੀ ਪਤੀ ਪਤਨੀ 'ਚ, ਪਤਨੀ ਵਚਨ ਮੰਨਦੀ ਹੁੰਦੀ ਸੀ, ਜਿਸ ਤਰ੍ਹਾਂ ਪਤੀ ਕਹਿੰਦਾ ਸੀ ਉਸ ਤਰ੍ਹਾਂ ਹੀ ਹੁੰਦੀ ਸੀ। ਅਤੇ ਇਹ ਹੁਣ ਮਾਡਰਨ ਏਜ 'ਚ ਹੋ ਗਿਆ ਆ, ਇਸੇ ਕਰਕੇ ਡਾਈਵੋਰਸ ਹੁੰਦੇ ਨੇ, ਸਾਰੇ ਤਲਾਕ ਹੁੰਦੇ ਪਏ ਨੇ, ਦੂਸਰੇ ਹੁੰਦੇ ਨੇ ਪਏ। ਜਿਸ ਤਰ੍ਹਾਂ ਮੁਸਲਮਾਨਾਂ ਦਾ ਤਲਾਕ ਹੁੰਦਾ, ਉਸ ਤਰ੍ਹਾਂ ਸਿੱਖਾਂ 'ਚ ਵੀ ਤਲਾਕ ਹੋਣ ਲੱਗ ਪਏ। ਮੈਂ ਜਦੋਂ ਛੋਟਾ ਹੁੰਦਾ ਕਿ ਤਲਾਕ ਸੁਣਿਆ ਨਹੀਂ ਸੀ, ਡਾਈਵੋਰਸ ਸੁਣਿਆ ਨਹੀਂ ਸੀ। ਇਹਦਾ ਮਤਲਬ ਸਾਨੂੰ ਉਸ ਵੇਲੇ ਜਿਹੜਾ ਹਸਬੈਂਡ ਆ, ਉਹ ਵਾਈਫ ਲਈ ਆਪਣਾ ਪਤੀ ਜਿਹੜਾ ਆਪਣੀ ਧਰਮ ਪਤਨੀ ਨੂੰ ਤਰੀਕੇ ਵਰਤੇ, ਪ੍ਰੇਮ ਨਾਲ ਸਮਝਾਏ, ਪ੍ਰੇਮ ਨਾਲ ਸਮਝਾ ਕੇ, ਕੋਈ ਝਿੜਕਾਂ ਮਾਰ ਕੇ ਵੀ ਕਰਨਾ ਪਏ, ਕੁਛ ਕਰਨਾ ਪਏ, ਕੋਈ ਨਾ ਕੋਈ ਤਰੀਕਾ ਕਰਕੇ ਉਹਨੂੰ ਸਿੱਧੇ ਰਸਤੇ ਪਾਏ।
ਹਾਂਜੀ, ਸਿੱਧੇ ਰਸਤੇ ਪਾ ਦਊ, ਉਹਦਾ ਪਰਉਪਕਾਰ ਆ, ਬਹੁਤ ਵੱਡਾ ਪਰਉਪਕਾਰ ਆ। ਤੇ ਇਸੇ ਤਰ੍ਹਾਂ ਹੀ ਕਿਸੇ ਬੀਬੀ ਨੇ ਅੰਮ੍ਰਿਤ ਛਕਿਆ, ਉਹਦੇ ਪਤੀ ਨੇ ਨਹੀਂ ਅੰਮ੍ਰਿਤ ਛਕਿਆ, ਤੇ ਬੀਬੀ ਉਹਨੂੰ ਸਮਝਾਏ। ਬੀਬੀ ਅਗਰ ਬੀਬੀ ਨਾਮ ਬਾਣੀ ਜਪੇ, ਉਹਦੇ 'ਚ ਇੱਕ ਆਪਣੀ ਤਾਕਤ ਇੰਨੀ ਪੈਦਾ ਕਰੇ, ਉਹਦੀ will power ਉਹਦੇ ਨਾਲ ਜ਼ਿਆਦਾ ਸਟਰੋਂਗ ਹੋਏ, ਜਿਹਦੇ ਨਾਲ ਉਹਦਾ will power ਇੰਨੀ ਵਧੇ ਕਿ ਉਹਦਾ ਕਹਿਣਾ ਮੰਨਣ ਲੱਗੇ। ਇਹ ਤਾਂ ਪਰਮਾਤਮਾ ਦੀ ਇੰਨੀ ਸ਼ਕਤੀ ਹੁੰਦੀ ਆ, ਤੁਸੀਂ ਨਾਮ ਬਾਣੀ ਜਪੋ, ਸ਼ਕਤੀ ਹੁੰਦੀ ਹੈ ਤੁਹਾਡਾ ਦੂਸਰੇ ਦੇ ਉੱਤੇ, ਤੁਸੀਂ ਕਬਜ਼ਾ ਉਹਦਾ will power ਦੇ ਉੱਤੇ ਕਬਜ਼ਾ ਕਰ ਸਕਦੇ ਹੋ। ਜਿਹਦਾ ਉਹਦੀ ਉਹ ਜ਼ਰੂਰ ਮੰਨੇਗੇ ਆਦਮੀ, ਚਾਹੇ ਆਦਮੀ ਹੋਏ ਜਾਂ ਔਰਤ ਹੋਏ, ਜਿਹਦੀ will power strong ਹੈ। ਪਰ will power ਕਾਹਦੇ ਨਾਲ ਸਟਰੋਂਗ ਹੁੰਦੀ ਆ? ਆਤਮ ਸ਼ਕਤੀ ਨਾਲ। ਆਤਮ ਸ਼ਕਤੀ ਹੁੰਦੀ ਹੈ ਪਰਮਾਤਮਾ ਨਾਲ ਲੈਣਾ। ਜੇ ਇੰਨਾ ਕੁ ਤੱਕ ਹੋਵੇ ਤਾਕਤ, ਸਾਰੇ ਉਹਦੇ ਪਿੱਛੇ ਕਹਿਣਾ ਮੰਨਣਗੇ। ਸਾਡੀ ਆਪਣੀ ਤਾਕਤ ਅਸੀਂ ਪੈਦਾ ਕਰੀਏ ਨਾਮ ਬਾਣੀ ਜਪ ਕੇ, ਉਹ ਆਪਣਾ ਉੱਚਾ ਜੀਵਨ ਬਣਾਈਏ, ਫਿਰ ਸਭ ਨਾਵੇਂ ਅੱਗੇ ਆਨ ਨਵਾਏ। ਗੁਰੂ ਸਾਹਿਬ ਕਹਿੰਦੇ ਸਭ ਨਾਵੇਂ ਅੱਗੇ ਆਨ ਨਵਾਏ। ਆਪਣਾ ਜੀਵਨ ਨਹੀਂ ਅਸੀਂ ਤਗੜਾ ਕਰ, ਦੂਸਰੇ ਨੂੰ ਕਹਿੰਦੇ ਤੂੰ ਚੰਗਾ ਬਣ।